ਸਰੀਰਕ ਰੋਗਾਂ ਨੂੰ ਦੂਰ ਕਰਨ ਲਈ ਤੇਰੇ ਕੀਤੇ ਦਵਾ ਦਾਰੂ ਕਾਰਗਰ ਸਾਬਤ ਨਹੀਂ ਹੋਣਗੇ। ਪਹਿਲਾਂ ਮਨ ਨੂੰ ਸਾਫ਼ ਕਰਨਾ ਪਵੇਗਾ। ਮਨ ਕਿਵੇਂ ਸਾਫ਼ ਹੋਵੇਗਾ? ਬਾਣੀ ਪੜ੍ਹ ਕੇ। ਖਸਮ ਵਿਸਾਰ ਕੀਏ ਰਸ ਭੋਗ, ਤਾ ਤਨ ਉਠ ਖਲੋਏ ਰੋਗ। ਮਨ ਅੰਧੇ ਕਉ ਮਿਲੈ ਸਜਾਏ, ਵੈਦ ਨ ਭੋਲੇ ਦਾਰੂ ਲਾਏ। ਦੁਨਿਆਵੀ ਫਿਰ ਦਵਾਈਆਂ ਉੱਥੇ ਕੰਮ ਨਹੀਂ ਆਉਂਦੀਆਂ। ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ। ਜਦੋਂ ਮਨੁੱਖ ਪਰਮਾਤਮਾ ਨੂੰ ਭੁੱਲ ਜਾਂਦਾ, ਫਿਰ ਕਈ ਤਰ੍ਹਾਂ ਦੇ ਰੋਗ ਵਿਆਪਦੇ ਹਨ, ਰੋਗ ਲੱਗ ਜਾਂਦੇ ਹਨ। gurbani ਦਾ ਮੁੱਖ ਵਿਸ਼ਾ ਅਧਿਆਤਮਿਕ ਹੈ, ਪਰੰਤੂ ਸਮਾਜਿਕ ਜਾਂ ਦੁਨਿਆਵੀ ਪੱਖ ਤੋਂ ਵੀ ਮਨੁੱਖ ਨੂੰ ਪੂਰੀ ਪੂਰੀ ਸੇਧ ਦਿੱਤੀ ਗਈ ਹੈ। gurbani ਅਨੁਸਾਰ ਇੱਕ ਅਰੋਗ ਆਤਮਾ ਤੋਂ ਹੀ ਸਰੀਰਕ ਅਰੋਗਤਾ ਸੰਭਵ ਹੈ। ਰਾਗ ਗੌੜੀ ਸੁਖਮਨੀ ਦੇ ਵਿੱਚ ਮਹਾਰਾਜ ਦਾ ਫਰਮਾਨ ਹੈ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਸਿਮਰ ਸਿਮਰ ਕਾਟੇ ਸਭ ਰੋਗ, ਚਰਨ ਧਿਆਨ ਸਰਬ ਸੁਖ ਭੋਗ। ਨਾਨਕ ਸਿਫਤੀ ਰਤਿਆ, ਮਨ ਤਨ ਹਰਿਆ ਹੋਏ। ਹਰ ਸਿਮਰਤ ਤਨ ਮਨ ਹਰਿਆ, ਲਹਿ ਜਾਏ ਵਿਜੋਗ। ਸਾਧ ਸੰਗ ਹਰ ਗੁਣ ਰਮੋ, ਬਿਨਸੇ ਸਭ ਰੋਗ। ਸਾਧ ਸੰਗਤ ਵਿੱਚ ਬਹਿ ਕੇ ਪਰਮਾਤਮਾ ਦਾ ਨਾਮ ਜਪੋ। ਇਸ ਸਥਾਨ ਤੇ ਸੱਚੇ ਮਨ ਦੇ ਨਾਲ ਸਿਮਰਨ ਕਰਦਿਆਂ ਇਸ਼ਨਾਨ ਕਰੋ, ਸਾਰੇ ਰੋਗ ਦੂਰ ਹੁੰਦੇ ਹਨ। ਇਹ ਉਹੀ ਜੰਡ ਹੈ ਜਿਸ ਦੇ ਨਾਲ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਆਪਣਾ ਘੋੜਾ ਬੰਨ੍ਹਿਆ ਸੀ। ਅੱਜ ਅਸੀਂ ਦਰਸ਼ਨ ਕੀਤੇ ਗੁਰਦੁਆਰਾ ਗੁਰੂਸਰ ਸਾਹਿਬ, ਪਾਤਸ਼ਾਹੀ ਨੌਵੀਂ, ਛਾਜਲੀ, ਜ਼ਿਲ੍ਹਾ ਸੰਗਰੂਰ ਦੇ। ਦਰਸ਼ਨ ਕਰਦਿਆਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ। ਅਣਜਾਣ ਬੱਚੇ ਸਮਝ ਕੇ ਮਾਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।